ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸਦਰ ਖਾਂ ਆ ਗਿਆ ਸੱਜਣੋ, ਤੇ ਨੇੜੇ ਆ ਜਾਂਦਾ ਕੋਟ ਈਸੇ ਖਾਂ, ਤੇ ਜ਼ਿਲ੍ਹਾ ਆ ਗਿਆ ਮੋਗਾ, ਤੇ ਧਰਮਕੋਟ ਵੀ ਨੇੜੇ ਰਹਿ ਜਾਂਦਾ। ਵਪਾਰ ਲੈਣ ਦਾ ਕੰਮ ਆ ਰੂਟੀਨ ਦਾ, ਤੇ ਵੀਰ ਦੇ ਕੋਲੇ ਗਾਵਾਂ ਮੱਝਾਂ ਫੋਰ ਸੇਲ ਵਾਲੀਆਂ ਜਿਹੜੀਆਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ ਸੱਜਣੋ। ਕੋਟ ਸਦਰ ਖਾਂ ਨਗਰ ਦੇ ਵਿੱਚੋਂ ਤੁਹਾਨੂੰ ਅੱਜ ਚਾਰ ਮੱਝਾਂ ਝੋਟੀਆਂ ਜਿਹੜੀਆਂ ਵਿਖਾਉਣ ਲੱਗੇ ਆ। ਕਿੰਨੀਆਂ ਸੂਈਆਂ ਸਵਾਈਆਂ, ਕਿੰਨੀਆਂ ਹਜੇ ਗੱਭਣਾ, ਉਹ ਵੀਰ ਤੋਂ ਮੈਂ ਤੁਹਾਡੇ ਨਾਲ ਡਿਟੇਲ ਲੈ ਕੇ ਸਾਂਝੀ ਕਰੂੰਗਾ। ਬੜੇ ਚੰਗੇ ਦੁੱਧ ਤੇ ਚੱਲਦੀ ਆ ਵੀ ਮੈਂ ਵੀਰ ਨਾਲ ਗੱਲਬਾਤ ਹੋਈ ਤੇ ਆ ਮੈਂ ਵੀ ਸੂਈ ਸਵਾਈ ਆ, ਤੇ ਦਸ ਕਿਲੋ ਵੀਰ ਕਹਿੰਦਾ ਕੰਡੇ ਵਾਲਾ ਦੁੱਧ, ਜਿਹੜਾ ਮਰਜ਼ੀ ਭੈਣ ਭਰਾ ਕੇ ਚੋਲੇ। ਬਾਕੀ ਗੱਲਬਾਤ ਆਪਾਂ ਮਾਲਕ ਨਾਲ ਕਰਾਂਗੇ। ਜਿੰਨੀ ਕੁ ਜਾਣਕਾਰੀ ਮੇਰੀ ਵੀਰ ਨਾਲ ਸਾਂਝੀ ਹੋਈ ਉਹ ਮੈਂ ਤੁਹਾਡੇ ਨਾਲ ਸਾਂਝੀ ਕਰਤੀ। ਰਿਕਵੈਸਟ ਬੇਨਤੀ ਹਰ ਵੀਡੀਓ 'ਚ ਰਹਿੰਦੀ ਆ ਕਿ ਜਿਹੜਾ ਵੀ ਪਸ਼ੂ ਖਰੀਦਣਾ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਤੇ ਨਵੇਂ ਸੱਜਣਾ ਨੂੰ ਵੀ ਰਿਕਵੈਸਟ ਬੇਨਤੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਜਿਹੜਾ ਬਟਨ ਆ ਸੱਜਣੋ ਉਹ ਵੀ ਆਲ ਤੇ ਸੈੱਟ ਕਰ ਲਿਓ। ਆ ਵੀ ਚੰਗਾ ਦੁੱਧ ਪਾਊਗੀ ਮੈਂ, ਬਾਕੀ ਆਪਾਂ ਭਰਾ ਤੋਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਤੇ ਇਹ ਝੋਟੀ ਤੋਂ ਆਪਾਂ ਜਿਹੜਾ ਸਟਾਰਟਿੰਗ 'ਚ ਸ਼ੁਰੂ ਕਰਦੇ ਆ। ਬੜੀ ਸ਼ਾਨਦਾਰ ਝੋਟੀ ਆ ਵੀਰ ਕੋਲੇ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾ ਮੇਰਾ ਭਰਾ?
ਬਹੁਤ ਵਧੀਆ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਤੇ ਐਡਰੈਸ ਆਪਣਾ?
ਨਾਮ ਸੋਨੂ, ਪਿੰਡ ਕੋਟ ਸਦਰ ਖਾਂ, ਜ਼ਿਲ੍ਹਾ ਮੋਗਾ।
ਨਾਮ ਸੋਨੂ ਦੇ ਪਿੰਡ ਕੋਟ ਸਦਰ ਖਾਂ।
ਹਾਂਜੀ ਹਾਂਜੀ।
ਤੇ ਜ਼ਿਲ੍ਹਾ ਮੋਗਾ ਆ ਗਿਆ।
ਹਾਂਜੀ, ਜ਼ਿਲ੍ਹਾ ਮੋਗਾ ਜੀ।
ਤੇ ਨੇੜੇ ਆ ਗਿਆ ਕੋਟ ਈਸੇ ਖਾਂ, ਧਰਮਕੋਟ, ਇਹ ਨੇੜੇ ਨੇੜੇ ਆਂਢ ਗੁਆਂਢ ਜਮਾਂ ਹੀ ਹਨਾ।
ਕੋਟ ਈਸੇ, ਹਾਂ ਹਾਂ, ਨੇੜੇ ਨੇੜੇ ਆਂਢ ਗੁਆਂਢ ਹੀ ਆ ਜੀ।
ਤੇ ਜਿਹੜੀ ਕੋਟ ਈਸੇ ਖਾਂ ਤੋਂ ਧਰਮਕੋਟ ਨੂੰ ਸੜਕ ਜਾਂਦੀ ਉਹਦੇ ਉੱਤੇ ਹੀ ਆ ਇਹ ਨਗਰ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹਦੇ ਉੱਤੇ ਹੀ ਆ ਜੀ। ਹਾਂਜੀ ਹਾਂਜੀ।
ਠੀਕ ਆ, ਨੰਬਰ ਮੇਰੇ ਵੀਰ ਦਾ
ਨੰਬਰ ਹੈਗਾ ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ।
ਇੱਕ ਵਾਰੀ ਹੋਰ ਰਿਪੀਟ ਕਰੀਏ,
ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ।
ਤੇ ਆਪਣਾ ਵਪਾਰ ਦਾ ਕੰਮ?
ਵਪਾਰ ਦਾ ਕੰਮ ਆ ਜੀ, ਚੌਵੀ ਘੰਟੇ ਪੰਜ ਛੇ ਮੱਝਾਂ ਖਲੋਤੀਆਂ ਹੀ ਰਹਿੰਦੀਆਂ।
ਠੀਕ ਆ। ਤੇ ਆਹ ਝੋਟੀ ਤੋਂ ਜੇ ਸੋਨੂੰ ਵੀਰੇ ਸ਼ੁਰੂ ਕਰੀਏ ਤਾਂ ਕਿਹੜਾ ਸੂਆ ਸੂਗੀ?
ਹਾਂ, ਇਹਨੇ ਬਾਈ ਤੀਜਾ ਸੂਆ ਸੂਣਾ, ਕਹਿਣ ਨੂੰ ਦੂਜੇ ਵੀ ਕਹਿ ਦਈਏ, ਕੀ ਫਾਇਦਾ।
ਤੀਜਾ ਸੂਗੀ ਇਹਦੇ ਮਾਲਕਾਂ ਨੇ ਦੱਸਤੀ, ਕਹਿਣ ਨੂੰ ਆਪਾਂ ਦੂਜਾ ਵੀ ਕਹਿ ਦਈਏ ਹਨਾ।
ਹਾਂਜੀ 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 ਹਾਂਜੀ।
ਠੀਕ ਆ।
ਇਹਨੇ ਨਾਰਮਲ ਤੇਰਾਂ ਚੌਦਾਂ ਕਿਲੋ ਦੁੱਧ ਚਵਾਇਆ, ਕਹਿਣ ਨੂੰ ਐਵੇਂ ਕਹਿ ਦਈਏ ਪੰਦਰਾਂ ਚਵਾਇਆ, ਸੋਲਾਂ ਚਵਾਇਆ, ਕੀ ਫਾਇਦਾ।
ਤੇਰਾਂ ਚੌਦਾਂ ਕਿਲੋ ਇਹਨੇ ਦੁੱਧ ਦਿੱਤਾ
ਮੈਂ ਵੀਰ ਜੀ ਐਚ ਐਫ ਗਾਵਾਂ ਵਾਂਗੂ ਬਣਦੀ ਏ, ਮੈਂ ਕਹਿੰਦਾ ਕੋਈ ਲੇਖਾ ਹੀ ਨਹੀਂ ਹੈਗਾ।
ਜਦੋਂ ਲੇਵਾ ਤਿਆਰ ਹੁੰਦੀ ਆ। ਤੇ ਸੋਨੂੰ ਵੀਰੇ ਦਿਨ ਕਿੰਨੇ ਲੈ ਜੂ ਅਜੇ? ਖੋਲ ਇਹਨੂੰ ਕਰਾਂ, ਹਫਤੇ ਤੋਂ ਇਹ ਅੰਦਰ ਬਾਹਰ ਇਹ ਕਰਮਾਂ ਵਾਲੀ ਸੂਪ ਹਨਾ।
ਹਫਤਾ ਹਫਤੇ ਦੇ ਅੰਦਰ ਬਾਹਰ ਲੈ ਜਾਈ। ਹਾਂਜੀ ਹਾਂਜੀ, ਚਵਾਈ ਦੀ ਕੋਈ ਲੇਖਾ ਹੀ ਨਹੀਂ।
ਓਕੇ। ਤੇ ਕੱਦ ਕਾਠ ਚੰਗਾ ਸੱਜਣੋ, ਜਦੋਂ ਤੋਰੀ ਉਸ ਤਾਂ ਵੀਰ ਦੇ ਕੱਦ ਤੋਂ ਤੁਸੀਂ ਅੰਦਾਜ਼ਾ ਜਿਹੜਾ ਲਾ ਸਕਦੇ ਆ। ਤੇ ਲੇਵੇ ਖੁੱਲੇ ਡੁੱਲੇ ਦੀ ਜਿਵੇਂ ਵੀਰ ਨੇ ਤੁਹਾਨੂੰ ਦੱਸਤਾ ਨਾ ਵੀ ਬਣੂਗੀ ਵਾਕਿਆ ਹੀ। ਤੇ ਜੱਟਾ ਭਾਰ ਪੂਰ ਲੋ ਥਣਾ ਲੋ ਗਰੰਟੀ ਨਾ,
ਮੈਂ ਆਪਣੇ ਓਕੇ ਆਈ, ਅਗਲਾ ਦੀ ਚੈੱਕ ਕਰਕੇ ਲੈ ਕੇ ਜਾਵੇ।
ਥਣ ਅਗਲਾ ਆਪਦੇ ਟਿੱਪ ਕੇ ਲੈ ਜੇ ਤੇ ਭਾਰ ਆਪਣੀ ਗਰੰਟੀ ਹੋਊਗੀ, ਹਨਾ?
ਹਾਂ, ਭਾਰ ਦੀ ਗਾਰੰਟੀ ਹੋਵੇ ਤੇ ਖਾਣਾ ਅਗਲਾ ਦੇ ਚਿੱਪ ਕੇ ਲੈ ਕੇ।
ਹਾਂ ਨਹੀਂ ਠੀਕ ਆ, ਓਕੇ ਆ। ਬਾਕੀ ਆਪਾਂ ਵੀ ਪੈਸੇ ਲਾਏ ਅਸਕਰ ਯਾਰ, ਚਾਰੂ ਬੜੀ ਆ ਮੈਂ ਤੇਰੀ,
ਅਰੇ ਮੈਂ ਨਾ ਬਾਈ ਲੇਖਾ ਹੀ ਨਹੀਂ ਕੋਈ ਕੋਈ ਲੇਖ।
ਹਨਾ? ਵੇਖੋ ਸੱਜਣੋ, ਜਿਵੇਂ ਵੀਰ ਨੇ ਕਿਹਾ ਨਾ ਵੀ ਐਚ ਐਫ ਗਾਵਾਂ ਵਰਗਾ ਲੇਵਾ ਤਿਆਰ ਕਰਦੀ, ਤੇ ਉਹ ਗੱਲ ਹੀ ਆ। ਤੇ ਪੱਠੇ ਦਾ ਕਹਿੰਦੀ ਵੀ ਮੈਨੂੰ ਪਰੇ ਹੋ ਜਾ, ਦੋ ਜਣਿਆਂ ਤੋਂ ਵੀ ਨਹੀਂ ਹਟਦੀ ਖਾਣੋਂ।
ਪੱਠੇ ਦਾ ਸੁੱਕੀ ਤੂੜੀ ਮੜਕੀ ਜਾਂਦੀ, ਤੁਸੀਂ ਹਿਸਾਬ ਲਾ ਲਓ।
ਓਕੇ। ਤੇ ਮਾੜਾ ਜਿਹਾ ਆਪਣਾ ਤਰਪਾਲ ਆਹ ਸੌਰੀ ਪੱਲੜ ਚੱਕ ਕੇ ਤੇ ਇਹਦਾ ਸਰੀਰ ਵਿਖਾ ਦਈਏ, ਕਿਉਂਕਿ ਸੱਜਣੋ ਥੋੜਾ ਜਿਹਾ ਨਾ ਹਵਾ ਵੱਧ ਪੈਂਦੀ ਸੀ ਇਧਰੋਂ, ਤੇ ਸੋਚਿਆ ਯਾਰ ਵੀ ਜਾਨਵਰ ਬੇਸ਼ੱਕ ਦੀ ਇਹ ਬੇਜਵਾਨੀਆਂ ਤੇ ਆਪਾਂ ਐ ਇੱਕੇ ਦਮ ਨਾ ਲਾਈਏ ਇਹਨਾਂ ਦੇ ਜਿਹੜੇ ਆਹ ਕਵਰ ਕੀਤਾ ਹੋਇਆ। ਬਸ ਥੋੜਾ ਜਿਹਾ ਚੱਕਦੇ ਤੇ ਬਸ ਠੀਕ ਆ। ਬਾਕੀ ਸ਼ਾਹ ਕਾਲੀ ਆ ਨਾ ਜਮਾ।
ਮੈਂ ਜੈਡ ਬਲੈਕ ਆਈ ਦੇਖੋ,
ਹਾਂ ਓਕੇ ਰਿਪੋਰਟ ਆ। ਦੋ ਕਵਾਲੀ ਆ ਜਿਹੜੇ ਪੂਛ ਚ ਤੇ ਬਾਕੀ ਬੜੀ ਸ਼ਾਨਦਾਰ ਝੋਟੀ ਆ ਦੇ ਦੇ ਉੱਤੇ। ਤੇ ਰੇਟ ਇਹਦਾ ਫਿਰ ਸੋਨੂੰ ਵੀਰੇ
ਰੇਟ ਬਿਲਕੁਲ ਛੋਟਾ ਜਿਹਾ ਜੀ।
ਜਮਾ ਐ ਕਰਦੇ ਵੀ ਯਾਰ ਠੰਡ ਠੁੰਡ ਜੀ ਆ ਤੇ
ਮੈਂ ਮੁੱਲ ਕਰਾਉਣ ਨੂੰ ਕੋਈ ਮੈਂ ਨਾ ਭਾਵੇਂ ਕੋਈ ਇੱਕ ਪੰਜ ਮੰਗਦਾ ਇਹੋ ਜਿਹੀਆਂ ਦਾ, ਆਪਾਂ ਬਿਲਕੁਲ ਪਚਾਸੀ ਹਜ਼ਾਰ ਚ ਮਾਨਤਾਨ ਕਰ ਦਾਂਗੇ ਇਹਦਾ।
ਠੀਕ ਆ, ਅੱਸੀ ਤੇ ਪੰਜ ਪਚਾਸੀ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ ਜਿਹੜਾ ਵੀ ਸੱਜਣ ਆ ਗਿਆ ਲੈਣ।
ਹਾਂਜੀ ਹਾਂਜੀ। ਮੈਂ ਨਾ ਵੀਰ ਜੀ ਅਗਲਾ ਮੁੱਲ ਦਾ ਰੇਟ ਪਤਾ ਕਰਕੇ ਆਵੇ ਬਾਹਰੋਂ।
ਹਾਂ ਟਰਾਈ ਕਰਿਆ ਵੇ ਤੇ ਫੇਰ ਝੋਟੀ ਲਵੇ, ਹਨਾ?
ਹਾਂਜੀ ਹਾਂਜੀ। ਫਿਰ ਝੋਟੇ ਲਵੇ ਜੀ, ਇਹੋ ਜਿਹੀਆਂ ਮੂਰਤਾਂ ਦਾ ਅਗਲਾ ਇੱਕ ਇੱਕ ਦਸ ਮੰਗਦਾ ਜੀ।
ਹਾਂ ਇੱਕ ਪੰਜ ਇੱਕ ਦਸ ਮੰਗ ਕੇ ਮੂੰਹ ਪਰੇ ਨੂੰ ਕਰਦੇ ਆ, ਹਨਾ?
ਹਾਂਜੀ ਹਾਂਜੀ।
ਤੇ ਬਾਕੀ ਓਕੇ ਆ, ਥਣਾ ਥੁਣਾ ਲਗੋਂ ਬੇਫਿਕਰ ਹੋ ਜਿਓ।
ਮੈਂ ਨਾ ਬੇਚਿੰਤ ਅਗਲਾ ਦੀ ਤਸੱਲੀ ਕਰਕੇ ਲੈ।
ਬੜੀ ਸੋਹਣੀ ਅੱਖਾਂ ਵੀ ਐਨ ਕਾਲੀਆਂ, ਹਨਾ?
ਹਾਂਜੀ ਹਾਂਜੀ।
ਤੇ ਚੰਗੀ ਝੋਟੀ ਆ ਸੱਜਣੋ, ਪਚਾਸੀ ਹਜ਼ਾਰ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ।
ਆ ਗਈ ਨੀਲੀ ਰਾਵੀ ਦੀ।
ਠੀਕ ਆ,
ਹਾਂ, ਤੀਜਾ ਸੂਆ ਇਹਨੇ ਸੂਣਾ, ਕੋਈ ਤੀਜਾ ਸਮਝੋ ਚੌਥਾ ਸਮਝ ਲੈ।
ਓਕੇ
ਹਾਂਜੀ, ਇਹਨੇ ਦੁੱਧ ਇਹਨੇ ਵੀ ਪੰਦਰਾਂ ਸੋਲਾਂ ਕਿਲੋ ਚਵਾਇਆ, ਅਗਲਾ ਦੀ ਸਮਝ ਨਾਲ ਲੈ ਕੇ ਜਾਵੇ, ਜਿੰਨਾ ਅਗਲਾ ਚੋਲੇ ਆਪਦੀ ਸੇਵਾ ਤੇ ਆ ਜੀ।
ਠੀਕ ਆ, ਓਕੇ। ਹਾਂ ਆਪਦੀ ਸੇਵਾ ਤੇ ਦਿਨ ਕਿੰਨੇ ਲੈ ਜੂ?
ਆ ਵੀ ਇੱਥੇ ਲੈ ਜਾਏਗੀ, ਇਹਦਾ ਵੀ ਕੋਈ ਲੇਖਾ ਨਹੀਂ ਮਗਰੋਂ ਵੇਖੋ ਲੇਵਾ।
ਹਾਂ ਖੁੱਲੇ ਡੁੱਲੇ ਲੇਵੇ ਦੀ।
ਹਾਂਜੀ ਹਾਂਜੀ।
ਠੀਕ ਆ, ਦਿਨ ਦਸ ਦਿਨ ਲੈ ਜੂ ਖੁੱਲੇ ਦਸ ਦਿਨ।
ਹਾਂਜੀ ਹਾਂਜੀ, ਬੱਗੀ ਨਾ ਹੱਥ ਦੇ ਹੀ ਹੈ।
ਹਾਂ ਬੱਗੀ ਮੁੱਛ ਦੀ, ਹਾਂ ਨਹੀਂ ਠੀਕ, ਪੈਰਾਂ ਤੇ ਨਿਸ਼ਾਨ, ਹਨਾ? ਤੇ ਮਧਰੀ ਗੋਡੀ ਦੀ ਆ ਗਈ ਤੇ ਲੇਵਾ ਬੜਾ ਸੋਹਣਾ ਤਿਆਰ ਕਰੂਗੀ, ਹਨਾ?
ਮੈਂ ਨਾ ਵੀਰ ਜੀ ਕੋਈ ਲੇਖ ਚਾਰੂ ਆ ਵੀ ਹੁੰਦੀ ਵੀ ਗੁਰੂ ਹੈ।
ਅੱਛਾ, ਤੇ ਅੱਖਾਂ ਵੀ ਬਿੱਲੀਆਂ।
ਹਾਂਜੀ ਹਾਂਜੀ। ਜੇ ਕੋਈ ਨੀਲੀ ਰੰਗ ਦਾ ਸ਼ੌਕੀਨ ਹੋਵੇ ਚੰਗਾ।
ਨਹੀਂ ਠੀਕ, ਹਾਂ ਤੇ ਜੇ ਮੈਂ ਭਾਲਦਾ ਤੇ ਚੰਗੀ ਆ, ਮਾੜੀ ਨਹੀਂ ਗੀ, ਬਣੂਗੀ ਚੰਗੀ, ਹਨਾ?
ਹਾਂਜੀ।
ਤੇ ਥਣਾ ਥੁਣਾ ਲੋ ਟਿੱਪੀ ਚਾਰਾਂ ਚੋਂ ਸ਼ਾਇਦ ਆਇਆ।
ਮੈਂ ਨਾ ਵੀਰ ਜੀ ਓਕੇ ਆਈ, ਅਗਲਾ ਦੀ ਤਸੱਲੀ ਕਰਕੇ ਲੈ ਗਿਆ, ਜਿਵੇਂ ਮਰਜ਼ੀ ਇਹਦੇ ਥੱਲੇ ਬਹਿ ਜਾਓ ਜੀ, ਕੋਈ ਚੱਕਰ ਹੀ ਨਹੀਂ ਹੈਗਾ।
ਹਾਂ ਅੱਛਾ, ਸੀਲ ਵੀ ਚੰਗੀ ਵਾਕਈ, ਲੇਵਾ ਬਹੁਤ ਤਿਆਰ ਕਰੂਗੀ ਮੈਂ ਸੱਜਣੋ।
ਇੱਧਰ ਵੇਖ ਲਓ, ਤੁਹਾਡੇ ਸਾਹਮਣੇ ਹੀ ਹੈ। ਜਿਵੇਂ ਇੱਧਰ ਵੇਖੋ ਪਿੱਠ ਪੁੱਠਾ।
ਹਾਂ ਆ ਵੀ ਮਾੜਾ ਜਿਹਾ ਸੱਚ ਹਾਂ ਵਿਖਾਈਏ, ਕਿਉਂਕਿ ਚੰਗੀ ਨਿੱਗਰ ਮੈਂ ਆ, ਹਨਾ?
ਮੈਂ ਨਾ ਵੀਰ ਜੀ ਲੇਖਾ ਹੀ ਨਹੀਂ ਕੋਈ ਨਹੀਂ ਮੱਝਾਂ ਦੇ।
ਨਹੀਂ ਵਾਕਿਆ ਹੀ ਯਾਰ, ਵੇਖੋ ਸੱਜਣੋ ਪਿੱਠ ਪੁੜੇ ਦੀ ਬੜੀ ਪਲੀ ਸੰਭੀ ਤੇ ਨਿੱਗਰ ਮੈਂ ਆ ਪੂਰੀ ਐਨ ਜਾਨਦਾਰ।
ਮੈਂ ਹਾਂਜੀ।
ਵੀ ਐ ਨਹੀਂ ਵੀ ਲਿੱਸੀ ਫਿੱਕੀ ਆ, ਚੌੜੀ ਪੂਰੀ ਆ ਉਤੋਂ, ਇਹ ਨੋਟ ਕਰ ਲਿਓ। ਇਹਦਾ ਫਿਰ ਰੇਟ ਸ਼ਾ
ਇਹਦਾ ਵੀ ਪਚਾਸੀ ਹਜ਼ਾਰ ਤੋਂ ਮਾਨਤਾਨ ਕਰ ਦਾਂਗੇ।
ਅੱਜ ਸੋਨੂੰ ਪਚਾਸੀ ਪਚਾਸੀ ਤੇ ਅੜਿਆ ਹਨਾ।
ਮੈਂ ਨਾ ਵੀਰ ਜੀ ਜਿਹੜਾ ਮਰਜ਼ੀ ਲੈ ਆਏ, ਆਫਰ ਹੀ ਏ।
ਅੱਛਾ, ਵੀ ਐ ਕਵੇ ਅਗਲਾ ਜੀ ਮੈਂ ਤਾਂ ਮੰਡੀ 'ਚ ਕਿੰਨਾ ਮੰਗ ਲੈਂਦੇ ਆ।
ਹਾਂਜੀ ਹਾਂਜੀ, ਇਹ ਤੁਹਾਨੂੰ ਅੱਗੇ ਆਫਰ ਵਿਖਾਉਣੇ ਆ।
ਅੱਛਾ, ਇੱਕ ਅੱਗੇ ਵੀ ਆਫਰ ਹੀ ਲਾ ਦੀ।
ਹਾਂਜੀ, ਆ ਆ ਤੀਜਾ ਸੂਆ ਸੂਈ ਏ, ਦਸ ਕਿਲੋ ਦੁੱਧ ਏ।
ਇਹਦਾ ਫਿਰ ਕੀ ਲੇਖਾ ਜੋਖਾ? ਠੀਕ ਆ, ਦਸ ਕਿਲੋ ਕੋਈ ਵੀ ਭੈਣ ਭਰਾ ਜੇ
ਹਾਂ, ਸੂਈ ਨੂੰ ਹੋ ਗਏ ਕੋਈ ਪੰਦਰਾਂ। ਮੈਂ ਨਾ ਨੌ ਕਿਲੋ ਦੀ ਗਰੰਟੀ ਤੇ ਮੈਂ ਲਦਾ ਕੇ ਭੇਜ ਦਾਂਦੇ।
ਪੱਕਾ ਹੀ ਕੰਡੇ ਵਾਲਾ।
ਮੈਂ ਨਾ ਬੇਚਿੰਤ ਹੋ ਜੇ ਦੁੱਧ।
ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਹੋ ਗਏ ਕੋਈ ਪੰਦਰਾਂ ਕੁ ਦਿਨ।
ਪੰਦਰਾਂ ਦਿਨਾਂ ਦੀ ਸੂਈ,
ਆਪਾਂ ਐਵੇਂ ਝੂਠ ਮਾਰ ਦਈਏ, ਕੀ ਫਾਇਦਾ, ਮਗਰ ਕੱਟਾ।
ਮਗਰ ਕੱਟਾ।
ਹਾਂਜੀ ਹਾਂਜੀ।
ਪੰਦਰਾਂ ਦਿਨਾਂ ਦੀ ਸੂਈ ਤੇ ਨੌ ਕਿਲੋ ਤੱਕੜੀ ਤੇ ਰੱਖਣ ਵਾਲਾ
ਹਾਂ, ਮੈਂ ਬੇਚਿੰਤ, ਕਈ ਵਾਰੀ ਪਸ਼ੂ ਸਫ਼ਰ 'ਚ ਜਾਂਦਾ, ਅਗਲੇ ਨੂੰ ਕਿਲੋ ਘੱਟ ਹੀ ਦੱਸੋ।
ਦੁੱਧ ਦਸ ਹੀ ਆ।
ਹਾਂ, ਦੁੱਧ ਵੱਧ ਹੀ ਆਉਂਦੀ ਆਈ, ਆਪਣੇ ਕੋਲ ਕੱਲ੍ਹ ਹੀ ਆਈ ਏ।
ਕੱਦ ਕੁੱਦ ਵੀ ਚੰਗਾ, ਵੇਲ ਵੀ ਚੰਗੀ, ਤੇ ਰੇਟ ਇਹਦਾ ਜਮਾਂ ਹੀ ਨਿੱਕਾ ਜਿਹਾ ਹਨਾ।
ਮੈਂ ਨਾ ਲੇਖ ਲੇਖਾ ਹੀ ਕੋਈ ਨਹੀਂ। ਹਾਂ ਹਾਂ,
ਕਿੰਨਾ ਫਿਰ ਪਹਿਲੀਆਂ ਚ ਹੀ ਦੱਸ ਦਈਏ,
ਇਹਦਾ ਪਚੱਤਰ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਸੱਤਰ ਤੇ ਪੰਜ ਪਝੱਤਰ ਹਜ਼ਾਰ ਚੋਂ ਮਾਨ ਤਾਂ ਦਸ ਕਿਲੋ ਦੁੱਧ ਵਾਲੀ ਤਾਜੀ ਸੂਈ।
ਮੈਂ ਨਾ ਵੇਚ ਦੇ, ਜਦੋਂ ਮਰਜ਼ੀ ਅਗਲਾ ਭੈਣ ਛਿਆਹਠ ਹਜ਼ਾਰ ਦੀ ਫਿਰ ਵੇਚ ਦੇ, ਤੁਹਾਡੇ ਸਾਹਮਣੇ ਹੀ ਹੈ।
ਹਾਂ, ਵਜਨ ਹਨਾ, ਸਿੰਘ ਵੀ ਚੰਗਾ ਵੀਰੇ।
ਵਜਨ ਵੇਖੋ ਮੈਂ ਦਾ।
ਬਾਰਾਂ ਕਿਲੋ ਦੁੱਧ ਤੱਕੜੀ ਵਾਲਾ ਮੈਂ ਦੇਊਗੀ, ਕੋਈ ਕਹਿਣ ਵਾਲੀ ਗੱਲ ਨਹੀਂ।
ਆਪਣੇ ਕੋਲ ਤਾਂ ਕੱਲ੍ਹ ਹੀ ਆਈ ਏ, ਆਪਾਂ ਨੂੰ ਵੀ ਭਾਅ 'ਚ ਮਿਲੀ ਏ।
ਨਹੀਂ, ਬੜੀ ਚੰਗੀ ਥੋੜੀ ਜਿਹੀ ਐ ਨੂੰ ਕਰਦੇ ਹੋਰ ਮਾੜੀ ਜੀ।
ਮੈਂ ਨਾ ਹਾਥੀ ਦਾ ਬੱਚਾ ਜੀ।
ਹਾਂ, ਕੱਦ ਵੇਖੋ ਸੱਜਣੋ, ਵੇਲ ਵੇਖੋ, ਮੁੱਲ ਪਝੱਤਰ ਹਜ਼ਾਰ, ਮੁਫਤੋਂ ਮੁਫਤੀ ਲੁੱਟ ਲੋ, ਮੇਲਾ ਕਰ ਦਿਓ ਵੇਲਾ,
ਜੇ ਹੋਰ ਕਿਸੇ ਇੱਕ ਬੇਮਲੂਮਾ ਇਹ ਥਣ ਭਾਰਾ ਵਿਖਾਉਂਦੀ ਹੈ, ਥਣ ਪੂਰਾ ਬਰੋਬਰ ਦਾ ਹੋਵੇਗਾ।
ਕੋਈ ਗੁੱਦ ਗੁੱਦ ਨਹੀਂ,
ਮੈਂ ਇੱਕ ਮਿੰਟ ਦੀ ਵੀ ਨਹੀਂ।
ਧਾਰ ਮੋਟੀ ਰੂ ਵਰਗੀ।
ਹਾਂਜੀ ਹਾਂਜੀ, ਮਾੜਾ ਕੋ ਬੇਮਲੂਮਾ ਇਹ ਭਾਰਾ ਵਿਖਾਉਂਦੀ, ਕਈ ਵਾਰੀ ਕਿਸੇ ਵੀਰ ਨੇ ਦੂਰੋਂ ਆਉਣਾ ਹੁੰਦਾ, ਕੀ ਫਾਇਦਾ।
ਹਾਂ, ਨਹੀਂ ਸਿਆਣੀ ਗੱਲ, ਸੋਨੂ ਦੀਆਂ ਗੱਲਾਂ ਠੋਸ ਆ ਸੱਜਣੋ, ਇਹ ਵੀ ਨੋਟ ਕਰ ਲਓ।
ਐਡੀ ਮੈਂ ਕਿਹੜਾ ਦੇ ਦੇਗਾ ਜੀ, ਕਿਸੇ ਨੇ ਨਹੀਂ ਦੇਣੀ ਪਚੱਤਰ ਹਜ਼ਾਰ ਦੀ।
ਦਸ ਕਿਲੋ ਦੁੱਧ ਵੀ ਦੇਣਾ।
ਹਾਂਜੀ, ਮਗਰਲੇ
ਲਾ ਦੇ ਇਹਦਾ ਮੈਟ ਜਿਹਾ ਯਾਰ, ਇੱਥੇ ਨਹੀਂ ਹਵਾ ਆਉਂਦੀ, ਮਾੜੇ ਜਿਹਾ ਕਰਾ ਹਾਂ ਚੈੱਕ ਇਹਦੇ ਦਰਸ਼ਨ ਜਮਾਂ ਹੀ।
ਇਹਦੇ ਵੇਖੋ ਜੀ ਹਾਥੀ ਦਾ
ਵਾਕਿਆ ਯਾਰ ਨਹੀਂ ਚੰਗੀ ਮੈਂ ਯਾਰ, ਬਾਡੀ ਸਟਰਕਚਰ ਦੀ ਵੀ ਬੜੀ ਤਗੜੀ ਆ ਸੱਜਣੋ, ਵੇਖੋ ਕਿਆ ਬਾਤ।
ਵੇਖੋ, ਕਹਿਣ ਦੀਆਂ ਗੱਲਾਂ ਨਹੀਂ।
ਹਾਂ, ਪੂਰੀ ਚੰਗੀ ਆ ਸੱਜਣੋ। ਹਜੇ ਸਵੇਰ ਦਾ ਟਾਈਮ ਆ, ਕਿੰਨੇ ਵਜੇ ਚਵਾਈ ਕੀਤੀ ਆ?
ਮੈਂ ਨਾ ਕੋਈ ਨਹੀਂ। ਤੜਕੇ ਆਪਾਂ ਨੂੰ ਸੱਤ ਵੱਜ ਜਾਂਦੇ ਆ, ਦਸ ਪੰਦਰਾਂ ਪਸ਼ੂ ਚੋਣੇ ਹੁੰਦੇ ਤੁਹਾਡੇ ਸਾਹਮਣੇ।
ਹਾਂ, ਘਰ ਵਾਲੇ ਪਸ਼ੂ ਵੀ ਚੰਗੇ ਆ ਵੀਰ ਕੋਲੇ। ਸੱਤ ਵਜੇ ਦੀ ਚਵਾਈ ਆ ਤੇ ਹੁਣ ਟਾਈਮ ਗਿਆਰਾਂ ਵੱਜ ਗਏ, ਇੰਨੇ ਵੱਜ ਗਏ ਸੱਜਣੋ ਵਾਕਿਆ ਯਾਰ।
ਹਾਂਜੀ ਹਾਂਜੀ, ਇੰਨੇ ਵੱਜ ਗਏ ਹੋਣੇ।
ਤੇ ਬੜੀ ਤੇ ਮੁੱਲ ਫਿਰ ਹੁਣ ਵੀਰ ਨੇ ਤੁਹਾਨੂੰ ਦੱਸਤਾ ਵੀ ਪਝੱਤਰ ਹਜ਼ਾਰ, ਤੇ ਐਨ ਬੇਫਿਕਰ ਹੋ ਕੇ ਵੇਚਣ ਵਾਲਾ ਬੰਦਾ ਵੀ ਮੈਂ ਖਰੀਦ ਲੇ, ਕਮਾਈ ਦੇ ਕੇ ਜਾਊਗੀ। ਘਾਟੇ ਵਾਲਾ ਤਾਂ ਵਰਕਾ ਹੀ ਪਾੜ ਦੇ। ਤੇ ਬੱਗੀ ਮੁੱਛ ਵਾਲੀ ਮੈਂ ਵੀ ਬੜੀ ਸ਼ਾਨਦਾਰ ਆ।
ਇਹਦਾ ਬੱਚਾ ਆ ਬੈਠਾ ਜੀ,
ਇਹਦਾ ਬੱਚਾ ਵਿਖਾਈਏ।
ਆਵੇ ਬੈਠਾ ਜੀ।
ਆਹਾ, ਬੱਚਾ ਚੰਗਾ ਸਾਂਭਿਆ ਯਾਰ, ਠਾਂ ਮੜਾਇਆ
ਹਾਂਜੀ ਬਈ, ਕੱਲ ਕੱਟੇ ਨਹੀਂ ਦੁੱਧ ਛੱਡੀ ਗਏ।
ਹਨਾ।
ਹਾਂ,
ਕਹਿਣ ਨੂੰ ਤਾਂ ਹਫਤੇ ਦਸਾਂ ਦਿਨਾਂ ਦਾ ਵੀ ਕਹਿਣ ਦੇ ਨਹੀਂ ਯਾਰ, ਜੇ ਕਿਤੇ ਕੱਟੀ ਹੁੰਦੀ ਬੜੀ ਸ਼ਾਨਦਾਰ ਸੀ।
ਆਪਾਂ ਵੀ ਅੱਜ ਆਫਰ ਹੀ ਲਾਈਏ, ਅਗਲਾ ਵੇਚਣ ਵਾਲਾ ਵੀ ਲੈ ਜੇ ਜਾ ਕੇ ਦੋ ਰੁਪਈਏ ਲੈ ਲੈ।
ਨਹੀਂ ਵਾਕਿਆ ਯਾਰ ਭਾ ਬੜੀ ਚੰਗੀ ਮੈਂ ਆ ਤੇਰੀ।
ਠੀਕ ਆ। ਤੇ ਇਹਦਾ ਕੀ ਲੇਖਾ ਜੋਖਾ ਫਿਰ ਸੁਣ?
ਆ ਮੈਂ ਜੀ ਆਪਣੇ ਕੋਲ ਆਈ ਏ ਪਰਸੋਂ, ਉੱਥੇ ਦੁੱਧ ਚੋ ਕੇ ਲਿਆਂਦਾ ਸੀ ਪੰਦਰਾਂ ਕਿਲੋ, ਆਪਣੇ ਘਰੇ ਆਣ ਕੇ ਬੱਚਾ ਗਿਆ ਮਰ।
ਓਕੇ, ਠੀਕ ਆ, ਓਕੇ।
ਹੁਣ ਮੈਂ ਮਾੜਾ ਕੋ ਬੱਚੇ ਦਾ ਰਝੇਵਾਂ ਕਰਦੀ ਏ, ਵੇਲਾ ਕੁ ਵੇਲਾ ਕਰਦੀ ਏ, ਤੇ ਦੁੱਧ ਤਾਂ ਮੈਂ ਤਾਂ ਲੇਖਾ ਨਹੀਂ, ਮੈਂ ਨੇ ਦੁੱਧ ਸਤਾਰਾਂ ਕਿਲੋ ਕਰ ਜਾਣਾ ਜੇ ਬੱਚਾ ਨਾ ਮਰਦਾ।
ਅੱਛਾ ਯਾਰ, ਬੜੀ ਖਰੀ ਸੀ।
ਮੈਂ ਨਾ ਵੀਰ ਜੀ ਕੋਈ ਲੇਖਾ, ਸਵੇਰੇ ਨੇ ਸੱਤ ਕਿਲੋ ਦੁੱਧ ਦਿੱਤਾ, ਖੁਸ਼ ਹੋ ਕੇ ਮਿਲੀ ਏ ਕਿ ਮੈਂ ਆਦੀ ਸੈੱਟ ਹੋ ਗਈ ਹੁਣ।
ਅੱਛਾ,
ਹਾਂ, ਤੇ ਇਹੋ ਜੀ ਮੈਂ ਕੋਈ ਲੇਖਾ ਹੀ ਨਹੀਂ।
ਤੋਰ ਕਰਾ ਦਈਏ ਚੈੱਕ, ਚੱਲ ਜੇ ਕਿਸੇ ਭੈਣ ਭਰਾ ਨੇ ਲੈਣੀ ਹੋਈ ਤਾਂ ਤੇਰੇ ਨਾਲ ਸੰਪਰਕ ਕਰ ਲਵੇ।
ਮੈਂ ਕਰਾ ਦਿੰਦੇ। ਹਾਂ, ਫੋਨ ਲਾ ਲਓ।
ਤੇ ਮੂੜਾ ਮੂੜਾ ਬਣਾਇਆ ਹਨਾ?
ਹਾਂ, ਹੁਣ ਮੂੜਾ ਬਣਾਇਆ, ਕਿਉਂ ਇੱਕ ਕਰੇਗੀ ਏ ਦੋ ਤਿੰਨ ਦਿਨ।
ਨਹੀਂ, ਮੂੜੇ ਤੇ ਮਾੜੀ ਮੋੜ ਸਹਿਮਤ ਹੋਈ ਕਿ ਨਹੀਂ?
ਹਾਂ, ਮਾੜੀ ਮੋਟੀ ਤਾਂ ਹੋ ਗਈ ਏ। ਮੈਂ ਇਹਦਾ ਸਫਾਈਆਂ ਵੇਖ।
ਸੱਜਣੋ, ਬਾਡੀ ਸਟਰਕਚਰ, ਲੇਵਾ ਭਾਂਡਾ ਮਹਿ ਦਾ, ਕਿਆ ਬਾਤ ਆ। ਤੇ ਸੋਨੂੰ ਇਹ ਥਣਾ ਥੁਣਾ ਲਓ,
ਮੈਂ ਨਾ ਵੀਰ ਜੀ ਇੱਕ ਲੇਖਾ ਹੀ ਕੋਈ ਨਹੀਂ, ਚੜਾਈ ਵੇਖੋ ਥਣਾਂ ਦੀ ਜੀ।
ਮੱਛੀ ਮੋਟਰੀ ਆ। ਹਾਂ, ਵਿਰਲ ਬੜੀ ਲੱਗੀ ਆ ਸੱਜਣੋ, ਗਿੱਠ ਗਿੱਠ ਤੇ ਜੇ ਕਹਿ ਦਈਏ ਤਾਂ ਥਣ ਲੱਗੇ ਆ ਕਰਮਾਂ ਵਾਲੀ ਦੇ।
ਆਹ ਤਾਂ ਜੇ ਨਾ ਵੀ ਨਿੱਕੀ ਨਾ ਦੋ ਬਰੋਬਰ ਤੇ ਦੋ ਵੇਚ ਕੇ ਘਰੋਂ ਇਹਨੂੰ ਕੱਲੀ ਨੂੰ ਹੀ ਰੱਖ ਲੈਣਾ।
ਕਿਆ ਬਾਤ ਆ ਵੀ ਇੰਨੀ ਗਾਰੰਟੀ ਵਾਲੀ ਮੈਂ ਆ।
ਮੈਂ ਨਾ ਵੀਰ ਜੀ ਹੀਰਾ ਹੀ ਚੀਜ਼, ਜੇ ਬੱਚਾ ਨਾ ਮਰਦਾ ਮੈਂ ਨੇ ਪਤਾ ਹੀ ਨਹੀਂ ਕਿੰਨਾ ਦੁੱਧ ਚਵਾ ਦੇਣਾ, ਪਰ ਸੀਲ ਸਾਊ ਦਾ ਇਹਦਾ ਵੀ ਕੋਈ ਲੇਖਾ ਹੀ ਨਹੀਂ ਹੁਣ।
ਠੀਕ ਆ।
ਪਰ ਅੱਜ ਤੜਕੇ ਖੁਸ਼ ਹੋ ਕੇ ਮਿਲੀ ਆਂਦੀ ਪਾਸੇ ਹੋਇਆ, ਹੁਣ ਮੈਂ ਸੈੱਟ ਹੋ ਗਈ ਹਾਂ।
ਅੱਛਾ, ਠੀਕ ਆ।
ਹਾਂ, ਪਰ ਆਪਾਂ ਨੂੰ ਵੀ ਇਹ ਜਿਹੜੀ ਚੰਗੀ ਚੀਜ਼ ਉਹ ਚੰਗੀ, ਮੈਂ ਜੀ ਜਾਤ ਵੇਖ
ਮੈਂ ਚ ਜਾਤ ਬਰੀਡ ਬੜੀ ਆ। ਤੇ ਜੱਟਾ ਜਿਵੇਂ ਇੱਕ ਸਾਈਡ ਮਾੜੀ ਜੀ ਭਾਰੀ ਰੱਖਦੀ, ਓਕੇ।
ਉਹ ਬੇਚਿੰਤ ਹੋ ਜੇ ਜੀ।
ਅੱਛਾ,
ਉਹ ਕਈ ਵਾਰੀ ਨਾ ਪਸ਼ੂ ਆਪ ਨੂੰ ਡਰ ਹੁੰਦਾ ਕਿਤੇ ਬਾਲਟੀ 'ਚ ਨਾ ਲੱਤ ਰੱਖਦੇ ਹੀ ਇਹ।
ਤੇ ਵੀ ਧਾਰਾਂ ਛੱਡੀਆਂ ਗਈਆਂ।
ਹਾਂ ਹਾਂ, ਕਿਉਂ ਐਵੇਂ ਇਹ ਕੱਲ ਪਰਸੋਂ ਬੱਚਾ ਮਰਿਆ, ਥੋੜਾ ਕਰਦੀ ਏ, ਪਰ ਆ ਜਾਏਗੀ ਇੱਕ ਅੱਧੇ ਦਿਨ ਤਾਈਂ।
ਓਕੇ, ਤੇ ਓਕੇ, ਤੇ ਰੇਟ ਇਹਦਾ ਕੀ ਕਰਾਂਗੇ ਫਿਰ?
ਚਾਰੂ ਚੂਰੂ ਰੇਟ ਇਹਦਾ ਫੋਨ ਤੇ ਹੀ ਕਰਾਂਗੇ, ਜਿੰਨਾ ਚਿਰ ਐ ਨਾ ਸੈੱਟ ਨਹੀਂ ਹੁੰਦੀ।
ਫੋਨ ਤੇ ਕਰ ਲਾਂਗੇ ਜਿਹੜੇ ਓਨੀ ਦੇਰ ਇਹਦਾ ਕਾਹਦਾ ਰੇਟ ਮੰਗੀਏ ਹਨਾ?
ਹਾਂ, ਪਰ ਦੇ ਭਾਅ ਚ ਹੀ ਦਵਾਂਗੇ।
ਪੱਕੀ ਗੱਲ ਆ,
ਲੋਕੀ ਤਾਂ ਇਹੋ ਜਿਹੀਆਂ ਦਾ ਮੰਗਣਗੇ ਇੱਕ ਦਸ ਦਸ, ਪਰ ਆਪਾਂ ਵੀ ਆਫਰ 'ਚ ਹੀ ਲਾ ਦਾਂਗੇ।
ਆਫਰ 'ਚ ਹੀ ਲਾ ਦਿਆਂਗੇ, ਮੇਲਾ ਲੁੱਟਣ ਵਾਲੀ ਗੱਲ।
ਹਾਂ ਹਾਂ, ਪਰ ਮੈਂ ਤਾਂ ਲੇਖਾ ਕੋਈ ਨਹੀਂ।
ਠੀਕ ਆ।
ਆਪਾਂ ਪਹਿਲਾਂ ਅਗਲੇ ਵੀਡੀਓ ਦੱਸਿਆ ਮਾੜਾ ਮੋਟਾ ਕਰਦੀ ਏ ਵੀ ਅਗਲਾ ਹੀ ਬਾਈ ਕਈ ਵਾਰੀ ਦੂਰੋਂ ਆਉਣਾ ਹੁੰਦਾ,
ਆ ਜੇ ਤੇ ਮੁੜ ਕੇ ਗੇੜਾ ਨਾ ਪਵੇ ਕਿਸੇ ਭੈਣ ਭਰਾ ਤੇ ਐਵੇਂ ਕਵੇ ਹਨਾ,
ਬਾਈ ਗੇੜਾ ਨਾ ਪਵੇ। ਉੱਥੋਂ ਚੜਾਈ ਚੜੂਈ ਦਾ ਤਾਂ ਕੋਈ ਲੇਖਾ ਹੀ ਨਹੀਂ,
ਪਿੱਠ ਪੁੜਾ ਬਹੁਤ ਆ ਮੈਂ ਦਾ ਹਨਾ।
ਮੈਂ ਦਾ ਤਾਂ ਬਾਈ ਕੋਈ ਲੇਖਾ ਹੀ ਨਹੀਂ, ਸਿਰਫ ਇੱਕ ਬੱਚੇ ਮਰਨ ਕਰਕੇ।
ਵਾਕਈ ਵੱਡਾ ਪਿੱਠ ਪੁੜੇ ਦੀ ਤੇ ਵੱਡੇ ਕੱਦ ਕਾਠ ਦੀ। ਤੇ ਆਹ ਤਾਂ ਫਿਰ ਸੱਜਣੋ ਪਝੱਤਰ ਹਜ਼ਾਰ ਚ ਤੁਹਾਨੂੰ ਬੱਚਾ ਵੀ ਵਿਖਾਤਾ, ਮੈਂ ਵੀ ਵਿਖਾਤੀ ਤੇ ਰੇਟ ਵੀ ਪੁੱਛਤਾ ਯਾਰ, ਜਿੰਨੀ ਜੋਗੇ ਆਪਦੇ ਜਣੀ ਫੁੱਲ ਤੁਹਾਡਾ ਮਾਨਤਾਨ ਕਰਾਇਆ। ਬਾਕੀ ਤੁਸੀਂ
ਜੇ ਹੋਰ ਕਿਸੇ ਅੱਡੇ ਤੋਂ ਹੁੰਦੀਆਂ ਅਗਲੇ ਨੇ ਇੱਕ ਦਸ ਦਸ ਮੰਗਣਾ।
ਹਾਂ ਵਾਕਿਆ ਹੀ। ਤੇ ਆਹ ਮੈਂ ਵੀ ਨੀਲੀ ਦੀ ਬੱਗੀ ਮੁੱਛ ਦੀ ਪਚਾਸੀ ਹਜ਼ਾਰ ਖੁੱਲੇ ਡੁੱਲੇ ਲੇਵੇ ਦੀ ਤਿਆਰ ਹੋਊਗੀ। ਤੇ ਆਹ ਝੋਟੀ ਦਾ ਵੀ ਪਚਾਸੀ ਹਜ਼ਾਰ। ਫੇਰ ਕੈਮਰਾ ਕਰੀ ਤੁਹਾਨੂੰ ਮਾਰ ਕੇ ਵਿਖਾ ਦਈਏ। ਧੰਨਵਾਦ ਆ ਤੁਹਾਡਾ ਸਾਰੇ ਭੈਣਾਂ ਭਰਾਵਾਂ ਦਾ, ਤੁਸੀਂ ਵੀਡੀਓ ਨੂੰ ਜਿਹੜਾ ਐਂਡ ਤੱਕ ਵੇਖਿਆ ਤੇ ਜੁੜੇ, ਆਪਦਾ ਸਮਾਂ ਕੱਢ ਕੇ ਆਪਾਂ ਨੂੰ ਇੰਨਾ ਪਿਆਰ ਸਤਿਕਾਰ ਦਿੱਤਾ। ਸੋਨੂ ਨੂੰ ਫੋਨ ਲਾਇਓ, ਨੰਬਰ ਚਲਾਤਾ।
ਫੋਨ ਲਾਵੇ ਕੋਈ, ਮੋੜਦੇ ਨਹੀਂ।
ਠੀਕ ਆ, ਖੁੱਲੇ ਕੰਮ ਹਨਾ।
ਮੈਂ ਨਾ ਵੇਚੀ, ਨਿੱਕੀ ਨਿੱਕੀ ਕਮਾਈ ਦੇ ਪਸ਼ੂ ਵੇਚੀ ਦੇ ਆ, ਵਪਾਰੀ ਮਾਲ ਹੀ ਲੈ ਕੇ ਜਾਂਦੇ।
ਠੀਕ, ਧੰਨਵਾਦ ਵੀਰੇ, ਧੰਨਵਾਦ, ਧੰਨਵਾਦ।
ਠੀਕ।